ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਵੀਡੀਓ ਤੇ ਪਹੁੰਚੇ ਹੋ, ਸਾਰਿਆਂ ਦਾ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਖਾਤਰ 200 ਗਜ਼ ਦੀ ਕੋਠੀ ਲੈ ਕੇ ਪਹੁੰਚੇ ਹਾਂ। ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ। ਰੰਗ ਤੋਂ ਲੈ ਕੇ ਉੱਪਰ ਤੋਂ ਲੈ ਕੇ ਨੀਚੇ ਤੱਕ ਬਹੁਤ ਸੋਹਣੀ ਕੋਠੀ ਆਪਾਂ ਨੂੰ ਦੇਖਣ ਨੂੰ ਅੱਜ ਮਿਲੂਗੀ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਕੁਝ ਵੀ ਹੈ ਵੇਚਣ ਵਾਸਤੇ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜੋ। ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ 7380 ਪੂਰਾ 26173। ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। 200 ਗਜ਼ ਦੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਸਾਰਾ ਕੰਮ ਆਪਾਂ ਨੂੰ ਅੰਦਰੋਂ ਤਿਆਰ ਮਿਲੂਗਾ। ਸਾਰਾ ਕੁਝ ਤੁਸੀਂ ਦੇਖੋਗੇ ਤੇ ਵੀਡੀਓ 'ਚ ਆਪਾਂ ਸਾਰਾ ਕੁਝ ਕੋਠੀ ਦਾ ਕੱਲਾ ਕੱਲਾ ਕੋਨਾ ਤੁਹਾਨੂੰ ਆਪਾਂ ਦਿਖਾਵਾਂਗੇ। ਬਾਕੀ ਲੋਬੀ ਦੇ ਵਿੱਚ ਆਪਾਂ ਖੜੇ ਹਾਂ ਤੇ ਕੰਧਾਂ ਤੇ ਮੈਨੂੰ ਲੱਗਦਾ 4 ਤੋਂ 5 ਫੁੱਟ ਤਾਂ ਟਾਈਲਾਂ ਇਹਨਾਂ ਨੇ ਲਗਵਾ ਰੱਖੀਆਂ, ਕਿਉਂਕਿ ਰੰਗ ਤਾਜ਼ਾ ਹੀ ਹੋਇਆ ਤੇ ਨੀਚੇ ਨੀਚੇ ਆਪਾਂ ਨੂੰ ਪਤਾ ਹੀ ਹੈ ਜੀ ਸਲਾਬ ਸੋਰਾ ਹੁੰਦਾ, ਤਾਂ ਕਰਕੇ ਨੀਚੇ ਤੋਂ ਰੰਗ ਖਰਾਬ ਹੋਣ ਲੱਗ ਜਾਂਦਾ ਥੋੜੇ ਟਾਈਮ ਬਾਅਦ। ਪਰ ਇਹਨਾਂ ਨੇ ਵਧੀਆ ਕੰਮ ਕਰਵਾ ਰੱਖਿਆ। ਕਈ ਥਾਵਾਂ ਤੇ ਸੋਰਾ ਸਲਾਬ ਹੁੰਦਾ, ਕਈ ਥਾਵਾਂ ਤੇ ਨਹੀਂ ਵੀ ਹੁੰਦਾ ਜੀ। ਬਾਕੀ ਕਿਚਨ ਦੇਖ ਲਓ, ਵਧੀਆ ਕੰਮ ਕਿਚਨ ਦਾ ਆਪਾਂ ਨੂੰ ਮਿਲੂਗਾ, ਟਾਈਲਾਂ ਟੂਲਾਂ ਵਧੀਆ ਲਗਵਾ ਰੱਖੀਆਂ। ਤੇ ਹੁਣ ਤੁਹਾਨੂੰ ਮੈਂ ਲੈ ਕੇ ਚੱਲਦਾ ਅੰਦਰ। ਤੁਸੀਂ ਦੇਖੋ ਜੀ, ਫਸਟ ਬੈੱਡਰੂਮ ਆ ਗਿਆ। ਵਧੀਆ ਬੈੱਡਰੂਮ ਇਹਨਾਂ ਨੇ ਬਣਵਾ ਰੱਖਿਆ, ਖੁੱਲਾ ਡੁੱਲਾ ਆਪਾਂ ਨੂੰ ਬੈੱਡਰੂਮ ਮਿਲੂਗਾ, ਕੋਈ ਐਦਾਂ ਨਹੀਂ ਵੀ ਛੋਟੇ ਮੋਟੇ ਜਿਹੇ ਆਪਾਂ ਨੂੰ ਮਿਲਣਗੇ ਜੀ। ਕੋਠੀ ਸੋਹਣੀ ਹੈ, ਵਧੀਆ ਬਣੀ ਹੋਈ ਹੈ। ਉੱਪਰੋਂ ਦੇਖ ਲਓ, ਨੀਚੇ ਤੋਂ ਦੇਖ ਲਓ, ਫਰਸ਼ ਵਧੀਆ ਲੱਗਿਆ ਹੋਇਆ, ਟਾਈਲਾਂ ਟੂਲਾਂ ਵਧੀਆ ਲੱਗੀਆਂ ਹੋਈਆਂ, ਲਾਈਟਿੰਗ ਦਾ ਟੋਟਲ ਕੰਮ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਬਾਕੀ ਤੁਸੀਂ ਦੇਖ ਰਹੇ ਹੋ ਸਾਰਾ ਕੁਝ। ਬਾਕੀ ਰੰਗ ਤਾਜ਼ਾ ਹੀ ਹੋਇਆ, ਤਾਂ ਕਰਕੇ ਥੋੜਾ ਬਹੁਤਾ ਸਮਾਨ ਆਪਾਂ ਨੂੰ ਇੱਧਰ ਉੱਧਰ ਮਿਲੂਗਾ, ਜਿਵੇਂ ਕਿ ਇੱਥੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਬਾਥਰੂਮ ਆਪਾਂ ਨੂੰ ਪੂਰਾ ਤਿਆਰ ਮਿਲੂਗਾ ਤੇ ਕੋਠੀ 'ਚ ਕਮੀ ਪੇਸ਼ੀ ਕੋਈ ਨਹੀਂ, ਵਧੀਆ ਸੋਹਣੀ ਕੋਠੀ ਹੈ। ਜਿਹਨੇ ਵੀ ਖਰੀਦਣੀ ਹੈ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਤੁਹਾਨੂੰ ਲੋਕੇਸ਼ਨ ਪਤਾ ਲੱਗ ਜੂ। ਬਾਕੀ ਜਿਹੜੀ ਕੋਠੀ ਦੀ ਜਗ੍ਹਾ ਰਜਿਸਟਰੀ ਵਾਲੀ ਹੈ, ਨਕਸ਼ਾ ਪਾਸ ਹੈ ਜੀ। ਤੇ ਰੇਟ ਵੀ ਇਹਨਾਂ ਨੇ ਠੀਕ ਹੀ ਲਾ ਕੇ ਭੇਜਿਆ ਤੇ ਤੁਹਾਨੂੰ ਅੱਗੇ ਸਾਰਾ ਕੁਝ ਮੈਂ ਦੱਸੂੰਗਾ। ਪਹਿਲਾਂ ਤੁਸੀਂ ਥੋੜੀ ਜਿਹੀ ਵੀਡੀਓ ਦੇਖ ਲਓ ਜੀ। ਤੇ ਆ ਗਿਆ ਬਾਥਰੂਮ। ਬਾਥਰੂਮ ਦੇ ਵਿੱਚ ਟਾਈਲਾਂ ਟੂਲਾਂ ਸਾਰੀਆਂ ਦੇਖ ਲਓ ਤੁਸੀਂ, ਬਹੁਤ ਵਧੀਆ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਟੋਟਲ ਕੰਮ ਆਪਾਂ ਨੂੰ ਕੀਤਾ ਕਰਾਇਆ ਮਿਲ ਜੂਗਾ, ਜਿਵੇਂ ਕਿ ਸ਼ਾਵਰ, ਉੱਪਰ ਪੱਖਾ, ਵਾਸ਼ ਬੇਸਿਨ ਤੇ ਸਾਰਾ ਕੁਝ ਟੋਟਲ ਹੀ ਹੈ ਜੀ ਵਧੀਆ। ਤੇ ਬਾਥਰੂਮ ਦੇ ਬਾਹਰਲੀ ਸਾਈਡ ਆਪਾਂ ਨੂੰ ਇੱਕ ਵਾਸ਼ ਬੇਸਿਨ ਲੱਗਿਆ ਹੋਇਆ ਮਿਲ ਜਾਊਗਾ।
ਤੇ ਵੀਡੀਓ ਤੁਸੀਂ ਸਾਰੀ ਦੇਖ ਹੀ ਰਹੇ ਹੋ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਕੋਠੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਨੀਚੇ ਕਮੈਂਟ ਜ਼ਰੂਰ ਕਰਿਓ, ਇੱਕ ਆਪਦੀ ਰਾਏ ਦਿਆ ਕਰੋ, ਆਪਦਾ ਨਿੱਕਾ ਮੋਟਾ ਕਮੈਂਟ ਲਾਜ਼ਮੀ ਕਰਿਆ ਕਰੋ। ਤੇ ਬੈੱਡਰੂਮ ਤੁਸੀਂ ਦੇਖ ਲਓ ਜੀ, ਵਧੀਆ ਬਣਿਆ ਹੋਇਆ ਤੇ ਆਸੇ-ਪਾਸੇ ਇਹਨਾਂ ਨੇ ਜਗ੍ਹਾ ਰੱਖੀ ਹੋਈ ਹੈ। ਆਹ ਜਿਹੜਾ ਬੈੱਡਰੂਮ ਸੀਗਾ, ਇਹਦੇ ਪਰਲੇ ਪਾਸੇ ਆਪਾਂ ਨੂੰ ਜਗ੍ਹਾ ਮਿਲ ਜੂਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਸਾਰਾ ਕੁਝ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਬਾਕੀ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜਿਹੜਾ ਲਾਈਕ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਮਕਾਨ ਹੈ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 10-12 ਫੋਟੋਆਂ ਆ ਕੁਛ ਭੇਜੋ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਵਾਰ-ਵਾਰ ਹਮੇਸ਼ਾ ਚੱਲਦਾ ਰਹਿੰਦਾ। ਨੰਬਰ ਹੈ ਜੀ ਆਪਣਾ 738000 ਪੂਰਾ 26173। ਭੇਜੋ ਆਪਣੇ ਕੋਲੇ ਛੇਤੀ ਤੋਂ ਛੇਤੀ। ਤੇ ਜਿਹੜੀ ਇਹ ਕੋਠੀ ਤੁਸੀਂ ਦੇਖ ਰਹੇ ਹੋ, ਇਹ ਆਪਣੇ ਕੋਲੇ ਪਹੁੰਚੀ ਹੈ। ਏਰੀਆ ਜਿਹੜਾ ਇਹਨਾਂ ਨੂੰ ਲੱਗਦਾ ਜੀ Shaheed Bhagat Singh Nagar, street number 11, Ludhiana road, opposite side police line, district ਲੱਗਦੀ ਹੈ ਇਹਨਾਂ ਨੂੰ ਮੋਗਾ ਜੀ। ਤੇ ਲੋਕੇਸ਼ਨ ਤੁਹਾਨੂੰ ਪਤਾ ਲੱਗ ਹੀ ਗਿਆ, ਠੀਕ ਹੈ ਜੀ। ਤੇ ਜਿਨ੍ਹਾਂ ਦੀ ਕੋਠੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਜਿਹੜਾ ਨਾਮ ਹੈ ਗੁਰਜੀਤ ਸਿੰਘ ਹੈ ਜੀ। ਗੁਰਜੀਤ ਸਿੰਘ ਜੀ ਦੀ ਕੋਠੀ ਹੈ ਇਹ। ਤੇ ਤੁਸੀਂ ਫੋਨ ਕਰੋਗੇ, ਤੁਹਾਡੀ ਸਿੱਧੀ ਮਾਲਕ ਨਾਲ ਗੱਲ ਹੋ ਜੂਗੀ ਗੁਰਜੀਤ ਸਿੰਘ ਜੀ ਨਾਲ। ਤੇ ਉਹਨਾਂ ਦਾ ਤੁਹਾਨੂੰ ਮੋਬਾਈਲ ਨੰਬਰ ਮੈਂ ਨੋਟ ਕਰਵਾ ਦਿੰਦਾ, ਸਾਰੇ ਤੁਸੀਂ ਨੋਟ ਕਰ ਲਓ, 9417793952। ਨੰਬਰ ਤੁਸੀਂ ਨੋਟ ਕਰ ਹੀ ਲਿਆ। ਤੇ ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੀ। ਤੇ ਮਾਲਕ ਕਹਿੰਦੇ ਸੀਗੇ ਜੇ ਕਿਸੇ ਨੇ ਦੇਖਣੀ ਹੈ, ਕਿਸੇ ਨੂੰ ਵੀ ਪਸੰਦ ਆਉਂਦੀ ਹੈ ਕੋਠੀ, ਆ ਕੇ ਦੇਖਣ ਦਾ ਕੋਈ ਚਾਹਵਾਨ ਹੈਗਾ, ਤੁਸੀਂ ਆ ਸਕਦੇ ਹੋ ਜੀ। ਤੇ ਮਾਲਕ ਕਹਿੰਦੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਤੇ ਵਧੀਆ ਕੋਠੀ ਹੈ ਜੀ, ਸੋਹਣੀ ਕੋਠੀ ਹੈ। ਬਾਕੀ ਉੱਪਰ ਵੀ ਆਪਾਂ ਪਹੁੰਚ ਗਏ, ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਉੱਪਰੋਂ ਵੀ ਦੇਖ ਲਓ, ਆਸੇ-ਪਾਸੇ ਦੀ ਲੋਕੇਸ਼ਨ ਦੇਖ ਲਓ। ਕੋਠੀ ਬਹੁਤ ਜ਼ਿਆਦਾ ਵਧੀਆ ਬਣੀ ਹੋਈ ਹੈ ਤੇ ਕੰਮ ਵੀ ਟੋਟਲ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ ਜੀ। ਬਾਕੀ ਥੋੜ੍ਹਾ ਬਹੁਤਾ ਜਿਵੇਂ ਕਿ ਬਾਹਰਲੀ ਸਾਈਡ ਤੋਂ ਰੰਗ ਰਹਿੰਦਾ ਗਾ, ਤੇ ਉੱਪਰੋਂ ਵੀ ਤੁਸੀਂ ਦੇਖ ਲਓ ਥੋੜ੍ਹਾ ਬਹੁਤਾ ਹੈਗਾ ਜੀ, ਬਾਹਰੋਂ ਰੰਗ ਇਹਨਾਂ ਨੇ ਨਹੀਂ ਕਰਵਾਇਆ, ਪਰ ਅੰਦਰੋਂ ਕੋਠੀ ਹੈ ਜਿਹੜੀ ਸਾਰੀ ਤਿਆਰ ਇਹਨਾਂ ਨੇ ਕਰਵਾਈ ਹੋਈ ਹੈ ਜੀ।
ਬਾਕੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਤੁਹਾਨੂੰ ਨੰਬਰ ਦੇ ਹੀ ਦਿੱਤਾ। ਬਾਕੀ ਜਿਹੜਾ ਰੇਟ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੇਗਾ ਉਹ ਹੈ ਜੀ 36 ਲੱਖ ਰੁਪਈਆ। 36 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ। ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਐਡਜਸਟਮੈਂਟ ਹੋ ਜਾਊਗਾ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਕਹਿੰਦੇ ਆ ਆ ਜਾਓ ਤੁਸੀਂ ਪਹਿਲਾਂ ਇੱਕ ਵਾਰੀ ਫੋਨ ਕਰਕੇ ਤੇ ਬਹਿ ਕੇ ਜਦੋਂ ਕੋਠੀ ਪਸੰਦ ਆਊਗੀ ਰੇਟ ਕਰ ਲਵਾਂਗੇ, ਰੇਟ ਹੋ ਜਾਊਗਾ ਜੀ, ਰੇਟ ਦੀ ਟੈਨਸ਼ਨ ਨਾ ਲਿਓ। ਤੇ ਕੋਠੀ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗੀ ਹੈ ਕੋਠੀ, ਤੁਹਾਨੂੰ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਕਿਸੇ ਵੀ ਵੇਲੇ ਲੈ ਕੇ ਪਹੁੰਚਾਂਗੇ, ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਨਵੀਂ ਵੀਡੀਓ ਦਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਆਪਣੇ ਕੋਲੇ ਹਰ ਰੋਜ਼ ਕੋਠੀ ਘਰ ਮਕਾਨ ਆਉਂਦੇ ਰਹਿੰਦੇ ਆ ਤੇ ਆਪਾਂ ਹਰ ਰੋਜ਼ ਐਡ ਕਰਦੇ ਰਹਿੰਦੇ ਆ ਜੀ। ਐਡ ਆਪਣੀ ਡੇਲੀ ਹੁੰਦੀ ਆ ਤੇ 2-3 ਦਿਨ ਥੋੜ੍ਹਾ ਜਿਹਾ ਕੰਮ ਹੋ ਗਿਆ ਸੀਗਾ ਤਾਂ ਕਰਕੇ ਨਹੀਂ ਆਪਣੀ ਵੀਡੀਓ ਪਹੁੰਚ ਸਕੀ ਜੀ। ਬਾਕੀ ਹੁਣ ਫਿਰ ਤੋਂ ਰੈਗੂਲਰ ਆਇਆ ਕਰੂਗੀ। ਤੇ ਆ ਜੇ ਕੋਠੀ ਤੁਹਾਨੂੰ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਕਿਸੇ ਨੇ ਵੇਚਣੀ ਹੈ ਆਪਣੇ ਕੋਲੇ ਭੇਜੋ, ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ 7380 ਪੂਰਾ 26173। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸਿਓ ਮੈਨੂੰ ਕਮੈਂਟ ਕਰਕੇ ਲਾਜ਼ਮੀ। ਬਾਕੀ ਜਿਹੜੀ ਇਹ ਕੋਠੀ ਆਪਾਂ ਤੁਹਾਨੂੰ ਅੱਜ ਦਿਖਾਈ 40 ਬਾਈ 45 ਦਾ ਸਾਈਜ਼ ਆਪਾਂ ਨੂੰ ਮਿਲੂਗਾ ਜੀ। ਤੇ ਬਸ ਅੱਜ ਲਈ ਇੰਨੇ ਜੀ, ਤੇ ਜਲਦੀ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ। ਬਹੁਤ ਸਸਤੇ ਰੇਟ ਦੀ ਕੋਠੀ ਤੁਹਾਨੂੰ ਕੱਲ੍ਹ ਨੂੰ ਦੇਖਣ ਨੂੰ ਮਿਲੂਗੀ। ਤੇ ਅੱਜ ਦੀ ਵੀਡੀਓ ਜ਼ਰੂਰ ਤੁਸੀਂ ਦੱਸਿਓ ਕਿਵੇਂ ਦੀ ਲੱਗੀ, ਸਪੋਰਟ ਫੁੱਲ ਕਰਿਓ ਤੇ ਸ਼ੇਅਰ ਲਾਜ਼ਮੀ ਕਰ ਦਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਛੇਤੀ ਤੋਂ ਛੇਤੀ ਆਪਾਂ ਜਲਦੀ ਇੱਕ ਹੋਰ ਨਵੀਂ ਵੀਡੀਓ ਕੋਠੀ ਘਰ ਮਕਾਨ ਦੇ ਨਾਲ ਜੀ।